Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਅੱਜ ਦੇ ਜੇਕਰ ਦਿਨ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਪੰਜਾਬ ਦੇ ਲਈ ਵੱਡਾ ਦਿਨ ਰਹਿਣ ਵਾਲਾ ਹੈ, ਕਿਉਂਕਿ ਅੱਜ ਦੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਵਾਸੀਆਂ ਨੂੰ ਇੱਕ ਵੱਡੀ ਜਿਹੜੀ ਕਿ ਸੌਗਾਤ ਉਹ ਦਿੱਤੀ ਜਾਣੀ ਹੈ। ਤਾਂ ਇਸ ਵੇਲੇ ਅਸੀਂ Firozpur ਦੇ ਵਿੱਚ ਮੌਜੂਦ ਆ, ਜਿੱਥੇ PGI Satellite ਸੈਂਟਰ ਦਾ ਜਿਹੜਾ ਕਿ ਕੁਝ ਹੀ ਦੇਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਰਚੁਅਲ ਜਿਹੜਾ ਕਿ ਉਦਘਾਟਨ ਹੈ ਉਹ ਕੀਤਾ ਜਾਣਾ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਜਿਹੜੀ ਕਿ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਇੱਕ ਵੱਡੀ ਸਕਰੀਨ ਹੈ ਜਿਹੜੀ ਕਿ ਲਗਾਈ ਗਈ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਰਚੁਅਲ ਜਿਹੜਾ ਕਿ ਉਦਘਾਟਨ ਹੈ ਲਿਆ ਜਾ ਰਿਹਾ। ਤਾਂ ਪੰਜਾਬ ਦੇ ਲਈ ਵੱਡਾ ਦਿਨ ਹੈ ਅੱਜ ਦਾ ਦਿਨ, ਕਿਉਂਕਿ ਜੇਕਰ ਸਸਤੇ ਅਤੇ ਵਧੀਆ ਇਲਾਜ ਦੀ ਗੱਲ ਕਰੀਏ ਤਾਂ ਪੰਜਾਬ ਵਾਸੀਆਂ ਨੂੰ ਪਹਿਲਾਂ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਸੀ, ਪਰ ਹੁਣ Firozpur ਦੇ ਵਿੱਚ PGI Satellite ਜਿਹੜਾ ਕਿ ਸੈਂਟਰ ਹੈ ਖੋਲ੍ਹਿਆ ਜਾ ਰਿਹਾ। ਜੇਕਰ ਇਹਦੀ ਸ਼ਮਤਾ ਗੱਲ ਕਰੀਏ, ਸੌ ਬੈੱਡ ਦੀ ਸ਼ਮਤਾ ਦਾ ਇਹ PGI Satellite ਸੈਂਟਰ ਹੈ ਜਿਹੜਾ ਕਿ ਖੋਲ੍ਹਿਆ ਜਾ ਰਿਹਾ ਹੈ। ਤੇ ਜੇਕਰ ਇਸ ਦੀ ਲਾਗਤ ਦੀ ਗੱਲ ਕਰੀਏ ਤਾਂ ਚਾਰ ਸੌ ਨੱਬੇ ਦਸ਼ਮਲਵ ਚੁਰੰਜਾ ਕਰੋੜ ਦੀ ਲਾਗਤ ਦੇ ਨਾਲ ਇਹ ਬਣ ਕੇ ਜਿਹੜਾ ਕਿ ਤਿਆਰ ਹੋਵੇਗਾ। ਸਾਢੇ ਸਤਾਈ ਏਕੜ ਦੇ ਵਿੱਚ ਜ਼ਮੀਨ ਦੇ ਵਿੱਚ ਸਾਰਾ PGI Satellite ਸੈਂਟਰ ਹੈ ਜਿਹੜਾ ਕਿ ਉਹ ਫੈਲਿਆ ਹੋਇਆ ਹੈ। ਤਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਬਣ ਕੇ ਜਿਹੜਾ ਕਿ ਤਿਆਰ ਹੋ ਜਾਵੇਗਾ। ਤਾਂ ਕਾ ਪੰਜ ਤੋਂ ਸੱਤ ਆਪਰੇਸ਼ਨ ਥੀਏਟਰ ਹੋਣਗੇ ਇਹਦੇ ਵਿੱਚ, ਆਈਸੀਯੂ ਅਤੇ ਵੈਂਟੀਲੇਟਰ ਦੀ ਜਿਹੜੀ ਕਿ ਸੁਵਿਧਾ ਉਹ ਵੀ ਇੱਥੇ ਨੂੰ ਮਿਲੇਗੀ। ਤਾਂ ਪੰਜਾਬ ਦੀ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਦੇ ਲਈ ਵੱਡਾ ਦਿਨ ਹੈ, ਤਾਂ ਉੱਥੇ ਵੀ ਜੇਕਰ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਗੱਲ ਕਰੀਏ, ਚਾਹੇ ਰਾਜਸਥਾਨ ਦੀ ਗੱਲ ਕਰੀਏ ਜਾਂ ਫਿਰ ਹਰਿਆਣੇ ਦੀ ਗੱਲ ਕਰੀਏ, ਕਿਉਂਕਿ Firozpur ਦੇ ਵਿੱਚ ਮੌਜੂਦ ਆ, ਤਾਂ ਇੱਕ ਪਾਸੇ ਰਾਜਸਥਾਨ ਲੱਗਦਾ ਹੈ ਸੂਬਾ ਨਾਲ ਦਾ, ਤਾਂ ਦੂਜੇ ਪਾਸੇ ਹਰਿਆਣਾ ਵੀ ਜਿਹੜਾ ਕਿ ਟੱਚ ਕਰਦਾ ਹੈ। ਤਾਂ ਪੰਜਾਬ ਦੇ ਨਾਲ ਨਾਲ ਰਾਜਸਥਾਨ ਅਤੇ ਹਰਿਆਣੇ ਦੇ ਲੋਕਾਂ ਨੂੰ ਵੀ ਇਸ ਦਾ ਜਿਹੜਾ ਕਿ ਫਾਇਦਾ ਹੈ ਉਹ ਹੋਵੇਗਾ। ਤਾਂ ਅੱਜ ਦਾ ਦਿਨ ਅਹਿਮ ਰਹਿਣ ਵਾਲਾ ਪੰਜਾਬ ਵਾਸੀਆਂ ਦੇ ਲਈ। PGI Satellite ਸੈਂਟਰ ਦਾ ਜਿਹੜਾ ਕਿ ਨੀਂਹ ਪੱਥਰ ਹੈ ਉਹ ਵਰਚੁਅਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੋਦੀ ਦੇ ਵੱਲੋਂ ਰੱਖਿਆ ਜਾਣਾ ਹੈ। ਤਾਂ ਅੱਜ ਦਾ ਦਿਨ ਜਿਹੜਾ ਕਿ ਅਹਿਮ ਰਹਿਣ ਵਾਲਾ ਹੈ। ਤਾਂ ਵੱਡੀ ਗਿਣਤੀ ਵਿੱਚ ਇੱਥੇ ਸੁਰੱਖਿਆ ਨੂੰ ਲੈ ਕੇ ਪੁਲਿਸ ਅਧਿਕਾਰੀ ਅਤੇ ਮੁਲਾਜ਼ਮ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ ਤੇ ਇੱਕ ਸੈਂਟਰ ਬਣਾਇਆ ਗਿਆ ਜਿਸ ਦੇ ਵਿੱਚ ਅੱਜ ਦਾ ਵਰਚੁਅਲ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹਦਾ ਵਰਚੁਅਲ ਉਦਘਾਟਨ ਹੈ ਜਿਹੜਾ ਕੀਤਾ ਜਾਣਾ ਹੈ। ਤਾਂ ਅੱਜ ਦਾ ਦਿਨ ਪੰਜਾਬ ਦੇ ਲਈ ਅਹਿਮ ਰਹਿਣ ਵਾਲਾ ਹੈ। Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਅੱਜ ਦੇ ਜੇਕਰ ਦਿਨ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਪੰਜਾਬ ਦੇ ਲਈ ਵੱਡਾ ਦਿਨ ਰਹਿਣ ਵਾਲਾ ਹੈ, ਕਿਉਂਕਿ ਅੱਜ ਦੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਵਾਸੀਆਂ ਨੂੰ ਇੱਕ ਵੱਡੀ ਜਿਹੜੀ ਕਿ ਸੌਗਾਤ ਉਹ ਦਿੱਤੀ ਜਾਣੀ ਹੈ। ਤਾਂ ਇਸ ਵੇਲੇ ਅਸੀਂ Firozpur ਦੇ ਵਿੱਚ ਮੌਜੂਦ ਆ, ਜਿੱਥੇ PGI Satellite ਸੈਂਟਰ ਦਾ ਜਿਹੜਾ ਕਿ ਕੁਝ ਹੀ ਦੇਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਰਚੁਅਲ ਜਿਹੜਾ ਕਿ ਉਦਘਾਟਨ ਹੈ ਉਹ ਕੀਤਾ ਜਾਣਾ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਜਿਹੜੀ ਕਿ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਇੱਕ ਵੱਡੀ ਸਕਰੀਨ ਹੈ ਜਿਹੜੀ ਕਿ ਲਗਾਈ ਗਈ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵਰਚੁਅਲ ਜਿਹੜਾ ਕਿ ਉਦਘਾਟਨ ਹੈ ਲਿਆ ਜਾ ਰਿਹਾ। ਤਾਂ ਪੰਜਾਬ ਦੇ ਲਈ ਵੱਡਾ ਦਿਨ ਹੈ ਅੱਜ ਦਾ ਦਿਨ, ਕਿਉਂਕਿ ਜੇਕਰ ਸਸਤੇ ਅਤੇ ਵਧੀਆ ਇਲਾਜ ਦੀ ਗੱਲ ਕਰੀਏ ਤਾਂ ਪੰਜਾਬ ਵਾਸੀਆਂ ਨੂੰ ਪਹਿਲਾਂ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਸੀ, ਪਰ ਹੁਣ Firozpur ਦੇ ਵਿੱਚ PGI Satellite ਜਿਹੜਾ ਕਿ ਸੈਂਟਰ ਹੈ ਖੋਲ੍ਹਿਆ ਜਾ ਰਿਹਾ। ਜੇਕਰ ਇਹਦੀ ਸ਼ਮਤਾ ਗੱਲ ਕਰੀਏ, ਸੌ ਬੈੱਡ ਦੀ ਸ਼ਮਤਾ ਦਾ ਇਹ PGI Satellite ਸੈਂਟਰ ਹੈ ਜਿਹੜਾ ਕਿ ਖੋਲ੍ਹਿਆ ਜਾ ਰਿਹਾ ਹੈ। ਤੇ ਜੇਕਰ ਇਸ ਦੀ ਲਾਗਤ ਦੀ ਗੱਲ ਕਰੀਏ ਤਾਂ ਚਾਰ ਸੌ ਨੱਬੇ ਦਸ਼ਮਲਵ ਚੁਰੰਜਾ ਕਰੋੜ ਦੀ ਲਾਗਤ ਦੇ ਨਾਲ ਇਹ ਬਣ ਕੇ ਜਿਹੜਾ ਕਿ ਤਿਆਰ ਹੋਵੇਗਾ। ਸਾਢੇ ਸਤਾਈ ਏਕੜ ਦੇ ਵਿੱਚ ਜ਼ਮੀਨ ਦੇ ਵਿੱਚ ਸਾਰਾ PGI Satellite ਸੈਂਟਰ ਹੈ ਜਿਹੜਾ ਕਿ ਉਹ ਫੈਲਿਆ ਹੋਇਆ ਹੈ। ਤਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਬਣ ਕੇ ਜਿਹੜਾ ਕਿ ਤਿਆਰ ਹੋ ਜਾਵੇਗਾ। ਤਾਂ ਕਾ ਪੰਜ ਤੋਂ ਸੱਤ ਆਪਰੇਸ਼ਨ ਥੀਏਟਰ ਹੋਣਗੇ ਇਹਦੇ ਵਿੱਚ, ਆਈਸੀਯੂ ਅਤੇ ਵੈਂਟੀਲੇਟਰ ਦੀ ਜਿਹੜੀ ਕੋਈ ਸੁਵਿਧਾ ਉਹ ਵੀ ਇੱਥੇ ਨੂੰ ਮਿਲੇਗੀ। ਤਾਂ ਪੰਜਾਬ ਦੀ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਦੇ ਲਈ ਵੱਡਾ ਦਿਨ ਹੈ, ਤਾਂ ਉੱਥੇ ਵੀ ਜੇਕਰ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਗੱਲ ਕਰੀਏ, ਚਾਹੇ ਰਾਜਸਥਾਨ ਦੀ ਗੱਲ ਕਰੀਏ ਜਾਂ ਫਿਰ ਹਰਿਆਣੇ ਦੀ ਗੱਲ ਕਰੀਏ, ਕਿਉਂਕਿ Firozpur ਦੇ ਵਿੱਚ ਮੌਜੂਦ ਆ ਤਾਂ ਇੱਕ ਪਾਸੇ ਰਾਜਸਥਾਨ ਲੱਗ- ਲੱਗਦਾ ਹੈ ਸੂਬਾ ਨਾਲ ਦਾ, ਤਾਂ ਦੂਜੇ ਪਾਸੇ ਹਰਿਆਣਾ ਵੀ ਜਿਹੜਾ ਕਿ ਟੱਚ ਕਰਦਾ ਹੈ। ਤਾਂ ਪੰਜਾਬ ਦੇ ਨਾਲ ਨਾਲ ਰਾਜਸਥਾਨ ਅਤੇ ਹਰਿਆਣੇ ਦੇ ਲੋਕਾਂ ਨੂੰ ਵੀ ਇਸ ਦਾ ਜਿਹੜਾ ਕਿ ਫਾਇਦਾ ਹੈ ਉਹ ਹੋਵੇਗਾ। ਤਾਂ ਅੱਜ ਦਾ ਦਿਨ ਅਹਿਮ ਰਹਿਣ ਵਾਲਾ ਪੰਜਾਬ ਵਾਸੀਆਂ ਦੇ ਲਈ। PGI Satellite ਸੈਂਟਰ ਦਾ ਜਿਹੜਾ ਕਿ ਨੀਂਹ ਪੱਥਰ ਹੈ ਉਹ ਵਰਚੁਅਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੋਦੀ ਦੇ ਵੱਲੋਂ ਰੱਖਿਆ ਜਾਣਾ ਹੈ। ਤਾਂ ਅੱਜ ਦਾ ਦਿਨ ਜਿਹੜਾ ਕਿ ਅਹਿਮ ਰਹਿਣ ਵਾਲਾ ਹੈ। ਤਾਂ ਵੱਡੀ ਗਿਣਤੀ ਵਿੱਚ ਇੱਥੇ ਸੁਰੱਖਿਆ ਨੂੰ ਲੈ ਕੇ ਪੁਲਿਸ ਅਧਿਕਾਰੀ ਅਤੇ ਮੁਲਾਜ਼ਮ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ ਤੇ ਇੱਕ ਸੈਂਟਰ ਬਣਾਇਆ ਗਿਆ ਜਿਸ ਦੇ ਵਿੱਚ ਅੱਜ ਦਾ ਵਰਚੁਅਲ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹਦਾ ਵਰਚੁਅਲ ਉਦਘਾਟਨ ਹੈ ਜਿਹੜਾ ਕੀਤਾ ਜਾਣਾ ਹੈ। ਤਾਂ ਅੱਜ ਦਾ ਦਿਨ ਪੰਜਾਬ ਦੇ ਲਈ ਅਹਿਮ ਰਹਿਣ ਵਾਲਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Firozpur.